ਪੰਜਾਬ ਦੀ ਧਰਤੀ ਦੇ ਮਹਾਨ ਰਾਜਾ maharaja ranjit singh, ਜਿਨ੍ਹਾਂ ਨੂੰ ਲੋਕ sher e punjab ਵੀ ਕਹਿੰਦੇ ਨੇ, ਆਪਣੇ ਸਮੇਂ ਦੇ ਸਭ ਤੋਂ ਤਾਕਤਵਰ ਤੇ ਸੈਕੂਲਰ ਰਾਜਾ ਬਣ ਕੇ ਉੱਭਰੇ। ਰਣਜੀਤ ਸਿੰਘ ਦਾ ਜਨਮ 13 ਨਵੰਬਰ 1780 ਨੂੰ ਗੁਜਰਾਂਵਾਲਾ ਸ਼ੁਕਰਚੱਕੀਆ ਮਿਸਲ ਦੇ ਮੁਖੀਆ ਮਹਾ ਸਿੰਘ ਤੇ ਰਾਜ ਕੌਰ ਦੇ ਘਰ ਹੋਇਆ। ਸਿਰਫ 12 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਉਹ ਸ਼ੁਕਰਚੱਕੀਆ ਮਿਸਲ ਦੀ ਅਗਵਾਈ ਕਰਨ ਲੱਗ ਗਏ। 1801 ਚ ਰਣਜੀਤ ਸਿੰਘ ਨੇ ਆਪਣੇ ਰਾਜ ਦੀ ਸਥਾਪਨਾ ਕਰਕੇ ਆਪਣੇ ਆਪ ਨੂੰ ਪੰਜਾਬ ਦਾ maharaja ਘੋਸ਼ਿਤ ਕੀਤਾ ਤੇ ਲਾਹੌਰ ਨੂੰ ਆਪਣੀ ਰਾਜਧਾਨੀ ਬਣਾਇਆ। ਉਹਨਾਂ ਨੇ ਏਕਤਾ, ਸੈਕੂਲੈਰਿਟੀ ਤੇ ਪ੍ਰੋਸਪੈਰਿਟੀ ਦੇ ਆਧਾਰ ਤੇ ਇੱਕ ਸਿੱਖ ਰਾਜ ਬਣਾਇਆ, ਜਿਹੜਾ ਕਿ 1839 ਤੱਕ ਉਹਨਾਂ ਦੇ ਜੀਵਨ ਕਾਲ ਤੱਕ ਚੱਲਿਆ। ਉਹਨਾਂ ਦਾ ਰਾਜ ਇੱਕ ਮਿਸਾਲ ਸੀ, ਜਿੱਥੇ ਹਿੰਦੂ, ਮੁਸਲਮ ਤੇ ਸਿੱਖ ਸਭ ਇਕੱਠੇ ਤੇ ਸ਼ਾਂਤੀ ਦੇ ਨਾਲ ਰਹਿੰਦੇ ਸੀ। ਅੱਗੇ ਵਧਣ ਤੋਂ ਪਹਿਲਾਂ ਸਾਨੂੰ maharaja ranjit singh ji ਦੇ ਪਿਛੋਕੜ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ, ਤਾਂ ਜੋ ਅਸੀਂ ਡਿਟੇਲ ਦੇ ਵਿੱਚ ਉਹਨਾਂ ਦੀ ਲਾਈਫ ਨੂੰ ਸਟੱਡੀ ਕਰ ਸਕੀਏ। ਸੋ ਇਸ ਸਾਰੀਆਂ ਚੀਜ਼ਾਂ ਦੀ ਸ਼ੁਰੂਆਤ ਹੁੰਦੀ ਹੈ ਮਿਸਲਾਂ ਦੀ ਰਚਨਾ ਤੋਂ। maharaja ranjit singh ਦਾ ਰਾਜ ਬਣਾਉਣ ਦੇ ਲਈ ਨੀਂਹ ਪਹਿਲਾਂ ਹੀ ਰੱਖ ਦਿੱਤੀ ਗਈ ਸੀ। guru gobhin singh ji ਨੇ 1699 ਵਿੱਚ khalsa panth ਦੀ ਸਥਾਪਨਾ ਕਰਕੇ ਸਿੱਖਾਂ ਨੂੰ ਇੱਕ ਨਵਾਂ ਰੂਪ ਦਿੱਤਾ, ਹਿੰਮਤ, ਤਾਕਤ ਤੇ ਸੇਵਾ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਸਿੱਖਾਂ ਨੂੰ ਸਿੱਖ ਧਰਮ ਦੀ ਰੱਖਿਆ ਦੇ ਲਈ ਜੰਗ ਲੜਨ ਦੀ ਤਿਆਰੀ ਕਰਵਾਈ। ਗੁਰੂ ਜੀ ਦੇ ਸੰਦੇਸ਼ ਤੋਂ ਸਿੱਖ ਕੌਮ ਨੂੰ ਲਗਾਤਾਰ ਮੁਗਲਾਂ ਦੇ ਜ਼ੁਲਮਾਂ ਨਾਲ ਲੜਨ ਦੀ ਤਾਕਤ ਮਿਲਦੀ ਰਹੀ। 1708 ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ guru gobhin singh ji ਦੇ ਸੰਦੇਸ਼ ਤੇ ਚੱਲ ਕੇ ਪਹਿਲੀ ਵਾਰ sikh raj ਦੀ ਸਥਾਪਨਾ ਕੀਤੀ। 1710 ਤੱਕ ਮੁਗਲਾਂ ਨੂੰ ਹਰਾਇਆ ਤੇ ਮੁਗਲਾਂ ਨੂੰ ਭਾਜੜਾਂ ਪਾਈ ਰੱਖੀਆਂ, ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਭ ਕੁਝ ਬਦਲ ਗਿਆ। ਹੁਣ ਸਿੱਖ ਸੰਗਤ ਨੂੰ ਇੱਕ ਨਵੀਂ ਸੋਚ ਤੇ ਨਵੇਂ ਤਰੀਕੇ ਦੀ ਲੋੜ ਸੀ, ਜਿਸ ਨਾਲ sikh raj ਨੂੰ ਦੁਬਾਰਾ ਤੋਂ ਕਾਇਮ ਕੀਤਾ ਜਾ ਸਕੇ। 1730 ਦੇ ਆਸ-ਪਾਸ ਅਫਗਾਨ ਹਮਲਾਵਰਾਂ ਦੇ ਸਮੇਂ ਸਿੱਖਾਂ ਨੂੰ ਆਪਣੇ ਇਲਾਕੇ ਬਚਾਉਣ ਦੇ ਲਈ ਇੱਕ ਨਵੀਂ ਸੰਗਠਨ ਦੀ ਲੋੜ ਸੀ। ਸਿੱਖ ਛੋਟੇ-ਛੋਟੇ ਕਬੀਲਿਆਂ ਦੇ ਵਿੱਚ ਲੜਦੇ ਰਹਿੰਦੇ, ਪਰ ਅੱਗੇ ਜਾ ਕੇ ਉਹਨਾਂ ਨੇ 1748 ਈਸਵੀ ਦੇ ਵਿੱਚ ਇੱਕ ਦਲ ਖਾਲਸਾ ਦੀ ਸਥਾਪਨਾ ਕੀਤੀ। ਇੱਕ ਸਿੱਖ ਸੈਨਾ ਜੋ 12 ਟੁਕੜੀਆਂ ਦੇ ਵਿੱਚ ਵੰਡੀ ਗਈ, ਜਿਨ੍ਹਾਂ ਨੂੰ ਅਸੀਂ ਮਿਸਲ ਕਹਿੰਦੇ ਹਾਂ। ਹਰ ਮਿਸਲ ਦਾ ਇੱਕ ਇਲਾਕਾ ਸੀ ਜਿਹੜਾ ਉਹ ਸੰਭਾਲਦੇ ਸੀ, ਖਾਲਸੇ ਦੀ ਰੂਹ ਨਾਲ ਉਹਨੂੰ ਜੋੜ ਕੇ ਰੱਖਦੇ ਸੀ। ਇਹ ਮਿਸਲਾਂ ਹੌਲੀ-ਹੌਲੀ ਪੰਜਾਬ ਦੀ ਇੱਕ ਇਹੋ ਜਿਹੀ ਸ਼ਕਤੀ ਬਣ ਗਈਆਂ ਜੋ ਕਿ ਮੁਗਲਾਂ ਤੇ ਅਫਗਾਨਾਂ ਦੇ ਜ਼ੁਲਮਾਂ ਦੇ ਖਿਲਾਫ ਲੜਦੀਆਂ ਰਹੀਆਂ। 12 ਮਿਸਲਾਂ ਦੀ ਸਥਾਪਨਾ ਹੋਈ ਅਤੇ ਹਰ ਮਿਸਲ ਨੇ ਆਪਣਾ ਆਪਣਾ ਜੋ ਇਲਾਕਾ ਹੈ ਉਹਨੂੰ ਸਾਂਭ ਲਿਆ। ਸਭ ਤੋਂ ਪਹਿਲੀ ਮਿਸਲ ਸ਼ੁਕਰਚੱਕੀਆ ਮਿਸਲ, ਚੜ੍ਹਤ ਸਿੰਘ ਦੀ ਅਗਵਾਈ ਦੇ ਵਿੱਚ ਸ਼ੁਕਰਚੱਕੀਆ ਮਿਸਲ ਬਣਾਈ ਗਈ। ਭੰਗੀ ਮਿਸਲ ਹਰੀ ਸਿੰਘ ਨੇ ਸੰਭਾਲੀ। ਆਹਲੂਵਾਲੀਆ ਮਿਸਲ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਆਹਲੂਵਾਲੀਆ ਮਿਸਲ ਦਾ ਨਿਰਮਾਣ ਕੀਤਾ ਗਿਆ। ਉਸ ਤੋਂ ਬਾਅਦ ਆਉਂਦੀ ਹੈ ਜੀ ਕਨ੍ਹਈਆ ਮਿਸਲ। ਜੈ ਸਿੰਘ ਕਨ੍ਹਈਆ ਦੀ ਲੀਡਰਸ਼ਿਪ ਦੇ ਵਿੱਚ ਇਸ ਮਿਸਲ ਨੂੰ ਚਲਾਇਆ ਗਿਆ ਅਤੇ ਹੋਰ ਵੀ 8 ਮਿਸਲਾਂ ਜਿਨ੍ਹਾਂ ਨੇ ਸਿੱਖ ਕੌਮ ਨੂੰ ਬਾਹਰੀ ਹਮਲਿਆਂ ਤੋਂ ਬਚਾਇਆ ਤੇ ਪੰਜਾਬ ਨੂੰ ਮਜ਼ਬੂਤ ਬਣਾਇਆ। ਚੜ੍ਹਤ ਸਿੰਘ, ਜੋ ਕਿ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਤੇ ਰਣਜੀਤ ਸਿੰਘ ਦੇ ਦਾਦਾ ਜੀ ਸਨ, 1760 ਤੇ 70 ਦੇ ਦਸ਼ਕ ਦੇ ਵਿੱਚ ਸ਼ੁਕਰਚੱਕੀਆ ਮਿਸਲ ਦੇ ਸਭ ਤੋਂ ਤਾਕਤਵਰ ਜਰਨੈਲ ਬਣ ਗਏ। ਉਹਨਾਂ ਨੇ ਆਪਣੀ ਮਿਸਲ ਦੀਆਂ ਹੱਦਾਂ ਨੂੰ ਵਧਾਇਆ ਅਤੇ ਮੁਗਲਾਂ ਤੇ ਅਫਗਾਨ ਫੌਜੀਆਂ ਨੂੰ ਕਈ ਜੰਗਾਂ 'ਚ ਹਰਾਇਆ। 1774 ਦੇ ਵਿੱਚ ਚੜ੍ਹਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਬੇਟਾ ਮਹਾ ਸਿੰਘ ਮਿਸਲ ਦੀ ਅਗਵਾਈ ਕਰਦਾ, ਜੋ ਕਿ maharaja ranjit singh ਦੀ ਸ਼ੁਰੂਆਤ ਦੇ ਲਈ ਸਭ ਤੋਂ ਜ਼ਰੂਰੀ ਕੜੀ ਸੀ। ਇਹ ਸਾਰੀ ਤਾਕਤ ਦੀ ਬੁਨਿਆਦ ਤੇ maharaja ranjit singh ਨੇ ਪੰਜਾਬ ਨੂੰ ਏਕਤਾ ਦੇ ਵਿੱਚ ਜੋੜ ਕੇ ਰੱਖਿਆ ਤੇ ਇਸ ਏਕਤਾ ਦੇ ਜ਼ਰੀਏ ਦੁਨੀਆ ਦੇ ਮੈਪ ਤੇ ਇੱਕ ਸਿੱਖ ਰਾਜ ਬਣਾਇਆ, ਜੋ ਕਿ guru gobhin singh ji ਦੇ ਸੁਪਨੇ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਸੀ। maharaja ranjit singh ਦੇ ਜੀਵਨ ਸਿਰਫ ਪੰਜਾਬ ਦਾ ਰਾਜ ਸੰਭਾਲਣ ਦੀ ਕਹਾਣੀ ਨਹੀਂ, ਬਲਕਿ ਸਿੱਖ ਇਤਿਹਾਸ ਦੀ ਸਭ ਤੋਂ ਮਹਾਨ ਕਹਾਣੀਆਂ ਦੇ ਵਿੱਚੋਂ ਇੱਕ ਹੈ। ਰਣਜੀਤ ਸਿੰਘ ਦੇ ਪਿਤਾ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦੇ ਮੁਖੀਆ ਸਨ। ਉਹਨਾਂ ਦੀ ਮੌਤ 1792 ਦੇ ਵਿੱਚ ਹੁੰਦੀ ਹੈ। ਉਸ ਵਕਤ maharaja ranjit singh ਸਿਰਫ ਤੇ ਸਿਰਫ 12 ਸਾਲ ਦੇ ਸੀ, ਪਰ ਇਸ ਛੋਟੀ ਉਮਰ ਦੇ ਵਿੱਚ ਵੀ ਰਣਜੀਤ ਸਿੰਘ ਨੇ ਆਪਣੇ ਪਿਤਾ ਦੀ ਵਿਰਾਸਤ ਨੂੰ ਸੰਭਾਲਣ ਲਈ ਪੂਰੀ ਤਿਆਰੀ ਕਰ ਲਈ ਸੀ। ਰਣਜੀਤ ਸਿੰਘ ਨੂੰ ਆਪਣੇ ਪਿਤਾ ਦੇ ਵਫਾਦਾਰ ਸਰਦਾਰਾਂ ਅਤੇ ਸ਼ੁਕਰਚੱਕੀਆ ਮਿਸਲ ਦੇ ਸੈਨਿਕਾਂ ਦਾ ਸਾਥ ਮਿਲਦਾ ਰਿਹਾ। ਉਹਨਾਂ ਦੀ ਮਾਤਾ ਰਾਜ ਕੌਰ ਤੇ ਮਿਸਲ ਦੇ ਵਜ਼ੀਰ ਦੀਵਾਨ ਲਖਪਤ ਰਾਏ, ਉਹਨਾਂ ਨੇ ਆਪਣੇ ਕੋਲ ਉਹਨਾਂ ਨੂੰ ਰੱਖਿਆ ਤੇ ਉਹਨਾਂ ਦੀ ਮਾਤਾ ਰਾਜ ਕੌਰ ਦੀ ਲੀਡਰਸ਼ਿਪ ਦੇ ਵਿੱਚ maharaja ranjit singh ਨੂੰ ਮਿਸਲ ਦਾ ਸਰਦਾਰ ਬਣਾਇਆ ਗਿਆ। ਰਣਜੀਤ ਸਿੰਘ ਦੇ ਸਿਰ ਤੇ ਦਸਤਾਰਬੰਦੀ ਕੀਤੀ ਗਈ, ਦਸਤਾਰ ਦੀ ਰਸਮ ਕਰਾਈ ਗਈ, ਜਿੱਥੇ ਸਿੱਖ ਟ੍ਰੈਡੀਸ਼ਨਸ ਦੇ ਮੁਤਾਬਿਕ ਉਹਨਾਂ ਨੂੰ ਮਿਸਲ ਦਾ ਮੁਖੀਆ ਘੋਸ਼ਿਤ ਕਰ ਦਿੱਤਾ ਗਿਆ। Ranjit Singh taking control of Punjab. Ranjit Singh the leadership qualities ਬਹੁਤ ਛੋਟੀ ਉਮਰ ਤੋਂ ਹੀ ਸਾਹਮਣੇ ਆ ਗਈਆਂ ਸੀ। 1797 ਦੇ ਵਿੱਚ ਉਹਨਾਂ ਨੇ ਆਪਣੀ ਪਹਿਲੀ ਜੰਗ ਲੜੀ ਅਫਗਾਨ ਹਮਲਾਵਰ ਅਹਿਮਦ ਸ਼ਾਹ ਜਮਾਨ ਦੇ ਖਿਲਾਫ, ਤੇ ਸਿੱਖ ਸੈਨਿਕ ਉਹਨਾਂ ਦੇ ਹੌਸਲੇ ਤੇ ਸ਼ੁਰੂਆਤੀ ਜੰਗ ਦੀਆਂ ਜੋ ਉਹਨਾਂ ਦੀਆਂ ਸਟ੍ਰੈਟੇਜੀ ਸੀ, ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਉਹਨਾਂ ਨੇ ਮੁਗਲਾਂ ਤੇ ਅਫਗਾਨਾਂ ਦੇ ਖਿਲਾਫ ਛੋਟੇ-ਛੋਟੇ ਜੋ ਮੋਰਚੇ ਹੈ, ਉਹਨਾਂ ਦੇ ਵਿੱਚ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਦੇ ਵਿੱਚ ਹਮੇਸ਼ਾ ਜਿੱਤ ਹਾਸਲ ਕੀਤੀ। ਇਹਨਾਂ ਹਮਲਿਆਂ ਦੇ ਕਰਕੇ ਅਫਗਾਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। 1799 ਵਿੱਚ ਰਣਜੀਤ ਸਿੰਘ ਨੂੰ ਲਾਹੌਰ, ਜੋ ਕਿ ਉਸ ਸਮੇਂ ਮੁਗਲਾਂ ਦਾ ਇੱਕ ਮਹੱਤਵਪੂਰਨ ਸ਼ਹਿਰ ਸੀ, ਉਸ ਨੂੰ ਫਤਿਹ ਕੀਤਾ ਤੇ ਆਪਣੀ ਰਾਜਧਾਨੀ ਬਣਾਇਆ। ਸਿੱਖਾਂ ਦੀਆਂ 12 ਮਿਸਲਾਂ ਵਿੱਚੋਂ ਕੁਝ ਮਿਸਲਾਂ ਨਾਲ ਰਣਜੀਤ ਸਿੰਘ ਦੇ ਜੋ ਸੰਬੰਧ ਸੀ, ਉਹ ਠੀਕ ਨਹੀਂ ਸੀ। ਉਹਨਾਂ ਨੇ ਕਨ੍ਹਈਆ ਮਿਸਲ, ਨਕਈ ਮਿਸਲ, ਆਹਲੂਵਾਲੀਆ ਮਿਸਲ, ਇਹਨਾਂ ਵੱਲੋਂ ਜਿਹੜਾ ਸਾਥ ਮਿਲਿਆ। ਲਾਹੌਰ ਦੇ ਲੋਕ ਜੋ ਕਿ ਮੁਗਲਾਂ ਦੇ ਜ਼ੁਲਮਾਂ ਤੋਂ ਤੰਗ ਆ ਗਏ ਸਨ, ਉਹਨਾਂ ਨੇ ਰਣਜੀਤ ਸਿੰਘ ਨੂੰ ਆਪਣੇ ਰਾਜਾ ਵਜੋਂ ਸਵੀਕਾਰ ਕਰ ਲਿਆ। maharaja ranjit singh ਨੇ ਜੱਸਾ ਸਿੰਘ ਆਹਲੂਵਾਲੀਆ ਨਾਲ ਪੱਗ ਵਟਾ ਕੇ ਇੱਕ ਮਿੱਤਰਤਾ ਕਾਇਮ ਕਰ ਲਈ। ਇਸੇ ਤਰ੍ਹਾਂ ਉਹਨਾਂ ਨੇ ਜੋਧ ਸਿੰਘ ਰਾਮਗੜ੍ਹੀਆ ਨਾਲ ਵੀ ਦੋਸਤੀ ਬਣਾਈ। ਚਾਹੇ ਕਨ੍ਹਈਆ ਮਿਸਲ ਦੀ ਸਰਦਾਰ ਤੇ ਰਣਜੀਤ ਸਿੰਘ ਦੀ ਸੱਸ sada kaur ਦੇ ਸੰਬੰਧ ਰਾਮਗੜ੍ਹੀਆ ਮਿਸਲ ਦੇ ਨਾਲ ਚੰਗੇ ਨਹੀਂ ਸਨ, ਪਰ ਫਿਰ ਵੀ ਰਣਜੀਤ ਸਿੰਘ ਨੇ ਦੂਰ ਦ੍ਰਿਸ਼ਟੀ ਨਾਲ ਇਹ ਰਿਸ਼ਤਾ ਬਣਾਇਆ। 1801 ਦੇ ਵਿੱਚ ਸਿੱਖ ਮਰਿਆਦਾ ਦੇ ਮੁਤਾਬਿਕ ਹਰਿਮੰਦਰ ਸਾਹਿਬ ਵਿੱਚ ਰਣਜੀਤ ਸਿੰਘ ਦੀ ਤਾਜਪੋਸ਼ੀ ਕੀਤੀ ਗਈ ਅਤੇ ਇਸ ਰਸਮ ਨੂੰ ਹਰਿਮੰਦਰ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੰਭਾਲਿਆ ਗਿਆ।
ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਜਥੇਦਾਰ ਜੀ ਨੇ ਰਣਜੀਤ ਸਿੰਘ ਦੇ ਸਿਰ ਤੇ ਦਸਤਾਰਬੰਦੀ ਕਰਕੇ ਉਹਨਾਂ ਨੂੰ maharaja ਘੋਸ਼ਿਤ ਕਰ ਦਿੱਤਾ।
ਗੁਰ ਰਾਮਦਾਸ।
ਹੁਣ ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਸਾਰੀਆਂ ਮਿਸਲਾਂ ਨੇ maharaja ranjit singh ਦਾ ਸਾਥ ਦਿੱਤਾ? 1748 ਤੋਂ ਬਾਅਦ ਬਣੀਆਂ ਸਿੱਖ ਮਿਸਲਾਂ ਇਕੱਠੀਆਂ ਹੋ ਕੇ ਅਫਗਾਨ ਹਮਲਾਵਰਾਂ ਨੂੰ ਰੋਕਣ ਦੇ ਲਈ ਇਕੱਠੀਆਂ ਹੋਈਆਂ ਸਨ, ਪਰ ਹਰ ਮਿਸਲ ਆਪਣਾ ਅਲੱਗ-ਅਲੱਗ ਇਲਾਕੇ ਵਿੱਚ ਪ੍ਰਮੁੱਖ ਏਰੀਆ ਲੈ ਕੇ ਬੈਠੀ ਹੋਈ ਸੀ। ਜਦੋਂ ਰਣਜੀਤ ਸਿੰਘ ਨੇ ਆਪਣੇ ਰਾਜ ਦੀ ਬੁਨਿਆਦ ਰੱਖੀ ਤਾਂ ਕਈ ਮਿਸਲਾਂ ਨੇ ਪਹਿਲਾਂ ਵਿਰੋਧ ਕੀਤਾ। ਜਦੋਂ 1801 ਦੇ ਵਿੱਚ maharaja ranjit singh ਨੂੰ maharaja ਬਣਾਉਣ ਦੀ ਰਸਮ ਕੀਤੀ ਗਈ, ਉਸ ਸਮੇਂ ਕੁਝ ਮੁੱਖ ਮਿਸਲਾਂ ਜਿਵੇਂ ਭੰਗੀ ਮਿਸਲ, ਕਨ੍ਹਈਆ ਮਿਸਲ ਸ਼ੁਰੂਆਤ ਵਿੱਚ ਆਪਣੀ ਅਲੱਗ ਪਹਿਚਾਣ ਬਣਾਈ ਰੱਖਣ ਦੀ ਜਿੱਦ ਵਿੱਚ ਅੜੀ ਰਹੀ, ਪਰ ਰਣਜੀਤ ਸਿੰਘ ਦੀ ਸੈਕੂਲਰ ਅਪਰੋਚ ਤੇ ਸਭ ਨੂੰ ਸਨਮਾਨ ਦੇਣ ਦੀ ਪਾਲਿਸੀ ਤੇ ਉਹਨਾਂ ਦੀ ਮਿਲਟਰੀ ਤਾਕਤ ਦੇ ਸਾਹਮਣੇ ਮਿਸਲਾਂ ਇਕੱਠੀਆਂ ਹੋ ਗਈਆਂ। ਕਨ੍ਹਈਆ ਮਿਸਲ ਦੀ ਸਰਦਾਰ sada kaur, ਜੋ ਕਿ ਰਣਜੀਤ ਸਿੰਘ ਦੀ ਸੱਸ ਵੀ ਸੀ, ਉਹਨਾਂ ਨੇ ਰਣਜੀਤ ਸਿੰਘ ਨੂੰ ਬਹੁਤ ਸਪੋਰਟ ਕੀਤਾ ਤੇ ਉਸ ਦੇ ਰਾਜ ਦੀ ਸਥਾਪਨਾ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ। ਉਹ sikh raj ਦੀ ਯੂਨਿਟੀ ਲਈ ਸਭ ਤੋਂ ਜ਼ਰੂਰੀ ਕੜੀ ਬਣ ਗਏ। ਇਸ ਤਰ੍ਹਾਂ ਇੱਕ ਇੱਕ ਕਰਕੇ ਵੱਡੀਆਂ ਮਿਸਲਾਂ ਤੇ ਉਸ ਤੋਂ ਬਾਅਦ ਛੋਟੀਆਂ ਮਿਸਲਾਂ ਨੂੰ ਵੀ maharaja ranjit singh ਨੇ ਆਪਣੇ ਅੰਡਰ ਕਰ ਲਿਆ। ਹੁਣ ਆਪਾਂ ਇਹ ਸਮਝਦੇ ਹਾਂ ਕਿ ਉਸ ਸਮੇਂ ਦੇ maharaja ਦੇ ਦਰਬਾਰੀ ਨਿਯਮ ਕਿੱਦਾਂ ਦੇ ਹੁੰਦੇ ਸੀ। maharaja ranjit singh ਨੇ ਆਪਣੇ ਦਰਬਾਰ ਨੂੰ ਸੈਕੂਲਰ ਬਣਾਇਆ, ਜਿੱਥੇ ਸਿੱਖ, ਹਿੰਦੂ, ਮੁਸਲਮ ਸਭ ਨੂੰ ਇੱਕੋ ਜਿਹੀ ਸਮਾਨਤਾ ਮਿਲਦੀ ਸੀ। ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਪਾਵਰਫੁਲ ਤੇ ਵੈਲ ਆਰਗੇਨਾਈਜ਼ਡ ਸਿਸਟਮ ਸੀ, ਜਿਸ ਦੀ ਪ੍ਰਸ਼ਾਸਨਾ ਲਗਭਗ ਹਰ ਇਤਿਹਾਸਕਾਰ ਨੇ ਕੀਤੀ ਹੈ। ਸਭ ਤੋਂ ਪਹਿਲੀ ਤੇ ਮੇਨ ਪੋਸਟ ਹੁੰਦੀ ਸੀ ਦੀਵਾਨ ਦੀ, ਮਤਲਬ ਪ੍ਰਾਈਮ ਮਿਨਿਸਟਰ। ਫਕੀਰ ਅਜ਼ੀਜ਼ੁੱਦੀਨ maharaja ranjit singh ਦੇ ਸ਼ਾਸਨ ਕਾਲ ਦੇ ਵਿੱਚ ਪ੍ਰਾਈਮ ਮਿਨਿਸਟਰ ਸੀ। ਰਣਜੀਤ ਸਿੰਘ ਦੇ ਸਭ ਤੋਂ ਟਰਸਟਡ ਐਡਵਾਈਜ਼ਰ ਤੇ ਪੋਲੀਟੀਕਲ ਮੈਟਰਸ ਨੂੰ ਸੰਭਾਲਦੇ ਸੀ। ਉਸ ਤੋਂ ਅਗਲੀ ਪੋਸਟ ਆਉਂਦੀ ਹੈ foreign affair and spokesperson. Fakir Nooruddin Fakir Azizuddin ਦੇ ਭਾਈ ਸੀ, ਜੋ ਕਿ ਅੰਗਰੇਜ਼ਾਂ ਦੇ ਦੂਸਰੇ ਰਾਜਾਂ ਨਾਲ ਜੋ ਸੰਬੰਧ ਬਣਾਈ ਰੱਖਣ ਦੇ ਵਿੱਚ ਕਾਫੀ ਕਾਬਿਲ ਸੀ। Commander in chief General Jean Baptiste Ventura, ਜੋ ਕਿ ਇੱਕ ਫ੍ਰੈਂਚ ਅਫਸਰ ਸੀ, ਉਹਨਾਂ ਨੇ ਰਣਜੀਤ ਸਿੰਘ ਦੀ ਫੌਜ ਨੂੰ ਮਾਡਰਨਾਈਜ਼ ਕੀਤਾ ਤੇ ਉਹਦੇ ਵਿੱਚ ਉਹਨਾਂ ਨੇ ਕਾਫੀ ਜੋ ਉਹਨਾਂ ਦੀ ਮਦਦ ਕੀਤੀ। ਫਾਈਨਾਂਸ ਮਿਨਿਸਟਰ ਦੀਵਾਨ ਭਿਵਾਨੀ ਦਾਸ ਜੀ ਨੂੰ ਬਣਾਇਆ। ਰਾਜ ਦੇ ਖਜ਼ਾਨੇ ਤੇ ਆਰਥਿਕ ਨੀਤੀ ਨੂੰ ਵੀ ਉਹੀ ਸੰਭਾਲਦੇ ਸੀ। ਜਸਟਿਸ ਮਿਨਿਸਟਰ ਲਾਲਾ ਮੋਹਕਮ ਚੰਦ ਨੂੰ ਬਣਾਇਆ ਗਿਆ, ਜੋ ਕਿ ਉਹ ਉਸ ਸਮੇਂ ਦੇ ਇੱਕ ਹਿੰਦੂ ਸੀ, ਜੋ ਕਾਨੂੰਨੀ ਫੈਸਲੇ ਲੈਣ ਵਿੱਚ ਵੀ ਮਸ਼ਹੂਰ ਸੀ। ਆਰਮੀ ਜਨਰਲ ਸਰਦਾਰ hari singh nalwa ਜੀ ਨੂੰ ਬਣਾਇਆ ਗਿਆ, ਸਭ ਤੋਂ ਮਸ਼ਹੂਰ ਸਿੱਖ ਜਨਰਲ, ਜਿਸ ਦੀ ਹਿੰਮਤ ਅਤੇ ਦਲੇਰੀ ਤੋਂ ਅਫਗਾਨ ਵੀ ਡਰਦੇ ਸੀ। ਇਹਨਾਂ ਦੀ ਇੱਕ ਫੁੱਲ ਵੀਡੀਓ ਬਣ ਸਕਦੀ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਥੱਲੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਆਪਾਂ ਇਹਨਾਂ ਤੇ ਇੱਕ ਡੈਡੀਕੇਟਿਡ ਵੀਡੀਓ ਬਣਾ ਸਕਦੇ ਹਾਂ। ਗਵਰਨਰ ਆਫ ਕਸ਼ਮੀਰ ਗੁਲਾਬ ਸਿੰਘ ਨੂੰ ਗਵਰਨਰ ਆਫ ਕਸ਼ਮੀਰ ਬਣਾਇਆ ਗਿਆ। ਰਣਜੀਤ ਸਿੰਘ ਦੇ ਰਾਜ ਵਿੱਚ ਕਸ਼ਮੀਰ ਨੂੰ ਸੰਭਾਲਣ ਦੇ ਲਈ ਇਹ ਪੋਸਟ ਜਿਹੜੀ ਹੈ ਕਾਇਮ ਕੀਤੀ ਗਈ। ਰਣਜੀਤ ਸਿੰਘ ਦਾ ਰਾਜ ਸਿਰਫ ਇੱਕ ਸਿੱਖ ਰਾਜ ਨਹੀਂ, ਬਲਕਿ ਪੰਜਾਬ ਦੀ ਏਕਤਾ, ਸੈਕੂਲਰਿਜ਼ਮ ਤੇ ਪ੍ਰੋਸਪੈਰਿਟੀ ਦਾ ਪ੍ਰਤੀਕ ਸੀ। ਉਹਨਾਂ ਨੇ ਹਰ ਧਰਮ ਦੀ ਇੱਜ਼ਤ ਰੱਖੀ, ਲੋਕਾਂ ਨੂੰ ਸੁਰੱਖਿਆ ਦਿੱਤੀ ਤੇ ਪੰਜਾਬ ਦੀ ਸ਼ਾਨ ਨੂੰ ਵਧਾਇਆ। 18 ਸਾਲਾ ਰਣਜੀਤ ਸਿੰਘ ਨੇ ਲਾਹੌਰ ਕਿਲੇ ਦੇ ਬਾਹਰ ਆ ਕੇ ਸ਼ਾਹ ਜ਼ਮਾਨ ਨੂੰ ਲਲਕਾਰਿਆ ਕਿ ਬਾਹਰ ਨਿਕਲ ਓਏ ਅਹਿਮਦ ਸ਼ਾਹ ਦੇ ਪੋਤਰਿਆ, ਚੜ੍ਹਤ ਸਿੰਘ ਦਾ ਪੋਤਰਾ ਆਇਆ ਹੈ। ਲਾਹੌਰ ਕਿਲੇ ਨੂੰ ਫਤਿਹ ਕਰਨ ਤੋਂ ਬਾਅਦ ਭਸੀਨ ਦਾ ਮੋਰਚਾ ਜਿੱਤਿਆ। ਉਸ ਤੋਂ ਫਿਰ ਬਾਅਦ ਜੰਮੂ ਤੇ ਚੜ੍ਹਾਈ ਕੀਤੀ, ਅਕਾਲਗੜ੍ਹ ਨੂੰ ਜਿੱਤਿਆ, ਗੁਜਰਾਤ, ਕਸੂਰ, ਅੰਮ੍ਰਿਤਸਰ, ਝੰਗ ਤੇ ਕਾਂਗੜੇ ਦੇ ਪਹਾੜਾਂ ਨੂੰ ਵੀ ਜਿੱਤ ਲਿਆ। ਅੱਜ ਦੀ ਵੀਡੀਓ ਵਿੱਚ ਜਿੰਨੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਸਾਰੇ ਸੋਰਸ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਤੁਸੀਂ ਇਹਨਾਂ ਨੂੰ ਅਬਜ਼ਰਵ ਕਰਕੇ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਬਾਅਦ ਐਂਟਰੀ ਹੁੰਦੀ ਹੈ ਈਸਟ ਇੰਡੀਆ ਕੰਪਨੀ ਦੀ। maharaja ranjit singh ਦੇ ਕਿੱਦਾਂ ਦੇ ਸੰਬੰਧ ਸੀ ਅੰਗਰੇਜ਼ਾਂ ਦੇ ਨਾਲ, ਰਣਜੀਤ ਸਿੰਘ ਦੇ ਦਰਬਾਰ ਦੇ ਸੈਨਿਕਾਂ ਦੀਆਂ ਤਨਖਾਹਾਂ ਕਿੰਨੀਆਂ ਸੀ, ਕਿਸ ਤਰ੍ਹਾਂ maharaja ranjit singh ਨੇ ਕੋਹੀਨੂਰ ਦਾ ਹੀਰਾ ਪ੍ਰਾਪਤ ਕੀਤਾ, ਸਭ ਕੁਝ ਦੇਖਣ ਲਈ make sure you hit that subscribe.